ਸੁਖਬੀਰ ਬਾਦਲ ਨੇ ਕਹਿੰਦਾ ਕੁ ਜਿੱਧਰ ਨੂੰ ਤੁਸੀਂ ਸੜਕ ਤੇ ਜਾਂਦੇ ਜਾਂਦੇ ਦੇਖੋਗੇ ਸਾਰਾ ਕੁਝ ਬਾਦਲ ਸਾਹਿਬ ਨੇ ਕਰਾਇਆ ਤੇ ਬੋਟਾ ਕੋ ਨਹੀਂ ਪਈਆਂ ਫੇ ਲੋਕਾਂ ਨੇ ਜੇ ਸਾਰਾ ਕੁਝ ਬਾਦਲ ਸਾਹਿਬ ਨੇ ਕਰਾਇਆ ਹੈ ਕੱਸੀਆਂ ਤਾਂ ਪਾਣੀ ਤਾਂ ਪਹੁੰਚਿਆ ਨਹੀਂ ਸਾਡੇ ਕੋਲੇ ਸਰਕਾਰੀ ਕਾਲਜ ਤਾਂ ਕੋਈ ਸਾਨੂੰ ਦੇਖਿਆ ਨਹੀਂ ਰਸਤੇ 'ਚ ਸਰਕਾਰੀ ਸਕੂਲ ਨੇ ਸਾਨੂੰ ਕੋਈ ਵਧੀਆ ਦੇਖਿਆ ਕੋਈ ਯੂਨੀਵਰਸਿਟੀ ਨਹੀਂ ਬਣਾਈ ਅਸਲ ਚ ਉਹ ਕਹਿੰਦਾ ਹੁੰਦਾ ਜਦੋਂ ਤੁਸੀਂ ਸੜਕ ਤੇ ਜਾਂਦੇ ਹੋ ਜਿੰਨੀਆਂ ਬਸਾਂ ਦੇਖਦੀਆਂ ਸਾਰੀਆਂ ਬਲ ਸਕਦੀਆਂ ਨੇ ਉਹ ਸਾਰੀਆਂ ਬਲ ਸਕਦੀਆਂ ਨੇ ਜਿੰਨੇ ਆੜ ਵਾਲੇ ਹਵੇਲੀ ਹੋ ਉਲੀ ਕੋ ਢਾਬਾ ਕੋਈ ਦੀਪਕ ਢਾਬਾ ਕੋ ਫਿਰ ਇਹ ਸਾਰੇ ਬਲ ਸਕਦੇ ਨੇ ਇਹ ਬਲਸਬ ਨੇ ਕਰਾਇਆ ਇਹ ਇੰਨੀ ਤਰੱਕੀ ਕਰਾਈ ਤਰੱਕੀ ਤਾਂ ਦਿਖਾ ਦਿਓ ਸਾਨੂੰ ਕਚੈਰੀਆਂ 'ਚ ਰਿਸ਼ਵਤ ਨਹੀਂ ਹਟੀ ਬੱਚੇ ਸਾਡੇ ਨਸ਼ਿਆਂ 'ਚ ਟੱਕਤੇ ਇਹ ਬਾਲਸਾਨ ਕਰਾਇਆ ਮੰਨਦੇ ਨੇ ਵੀ ਗੱਲ 27 ਤੋਂ 17 ਦੇ ਵਿੱਚ ਹੀ ਕਰਾਇਆ ਸਾਰਾ ਬਾਲਸਾਨ ਨੇ ਕਰਾਇਆ ਬਾਲਸਾਨ ਤਾਂ ਕਹਿੰਦੇ ਰਹੇ ਉਹਨੂੰ ਸੁਖਵੀਰ ਨੂੰ ਓਏ ਕੰਟਰੋਲ ਕਰ ਲੈ ਤੇ ਓਏ ਓਏ ਆਪਣੇ ਸਾਲੇ ਤੇ ਕੰਟਰੋਲ ਕਰ ਲੈ ਤੈਨੂੰ ਮਾਂਜ ਦੂ ਪਰ ਹੁਣ ਨਹੀਂ ਕੀਤਾ ਗਿਆ ਉਹ ਪਿਆ ਮਾਂਜਿਆ ਫਿਰ ਉਹਨੂੰ ਕੁਦਰਤ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਦਾ ਬਾਤ ਹੀ ਪਤਾ ਲੱਗਦਾ ਦੱਸੋ ਤਾਂ ਸਹੀ ਕੀ ਕੀਤਾ ਜੀ ਤੁਸੀਂ 10 ਸਾਲ ਹੀ ਗਿਣ ਲੈਨੇ ਆ 7 ਤੋਂ 17 ਵਾਲੇ ਉਹ ਤੋਂ ਪਹਿਲਾਂ ਵਾਲੇ ਨਹੀਂ ਗਿਣਦੇ ਦੱਸ ਤਾਂ ਦੇਖ ਕੀ ਕਰਿਆ ਉਹਨਾਂ ਦਾ ਸੱਲਾਂ ਚ 2009 ਚ 1000 ਬੰਦਾ ਸੀਗਾ 1000 ਦੇ ਲਗਭਗ ਨੌਜਵਾਨ ਸੀ ਜਿਹੜਾ ਡਰੱਗ ਐਡਿਕਟਡ ਸੀ ਤੇ 2015 ਤੱਕ 15 ਤੋਂ 20 ਲੱਖ ਹੋ ਗਿਆ ਇਹ ਕੀ ਤਾਂ ਤੁਸੀਂ ਔਰ ਕੌਣ ਕਰਦਾ ਸੀ ਨਾ ਕੀਦਾ ਲੱਗਦਾ ਬੱਚੇ-ਬੱਚੇ ਨੂੰ ਪੁੱਛ ਲੋ ਕਿਹਦਾ ਨਾਂ ਲੱਗਦਾ ਆ ਕੀਦਾ ਤੁਸੀਂ ਹਰ ਗੱਲ ਤੇ ਲੱਗਿਆ ਰਹਿੰਦਾ ਹੁਣ ਮਾਂ ਪਾਰਟੀ ਅਬ ਦੀ ਪਾਰਟੀ ਲੈ ਕੇ ਉਹ ਪਰਾਵਾ ਮਸਾ ਤਾਂ ਖੜਾ ਛੜਾਇਆ ਟੱਟ ਤੂੰ ਦੁਬਾਰੇ ਕਿਉਂ ਪੰਗਾ ਲਈਏ ਸੀ ਯਾਰ ਅੱਛਾ ਜੇ ਨੇ ਵਧੀਆ ਹੁੰਦੇ ਸਾਨੂੰ ਆਉਣ ਦੀ ਕੀ ਲੋੜ ਸੀ ਜੇ ਚੱਜਦੇ ਨਿਕਲਿਆ ਹੁੰਦੇ ਸਾਨੂੰ ਆਉਣ ਦੀ ਕੀ ਲੋੜ ਸੀ ਮੈਂ ਤਾਂ ਕਲਾਕਾਰ ਸੀ ਬੜਾ ਵਧੀਆ ਕੋਈ ਫੇਲ ਕਲਾਕਾਰ ਨਹੀਂ ਸੀ 3-4 ਲੱਖ ਰੁਪਏ ਇੱਕ ਪ੍ਰੋਗਰਾਮ ਦਾ ਘੰਟੇ ਡੇਢ ਘੰਟੇ ਦਾ ਲੈ ਲੈਂਦਾ ਸੀ ਟੈਲੀਵਿਜ਼ਨ ਵਾਲਿਆਂ ਤੋਂ ਹੋਰ ਵੱਧ ਲੈ ਲੈਂਦਾ ਸੀ ਫਿਲਮਾਂ ਨਾਲ ਤਾਂ ਹੋਰ ਵੱਧ ਲੈ ਲੈਂਦਾ ਸੀ ਆ ਮੇਰੇ ਨਾਲ ਦੀਨੇ ਸਾਰੇ ਬਿੰਨੋ ਹੋਰੀ ਕਰਮਚਾਰੀ ਤੋਰੀ ਜੁਗਨ ਵਾਲੀ ਟੀਮ ਹੀ ਐ ਸਾਨੂੰ ਇੱਥੇ ਕਾਉਣ ਦੀ ਕੀ ਲੋੜ ਸੀ ਵੀ ਜੇ ਤੁਸੀਂ ਚੱਜਦੇ ਨਿਕਲਿਆ ਹੁੰਦੇ ਉਦੋਂ ਬਾਜ-ਬਾਗ ਵਾਲਾਂ ਕੱਢੀ ਜਾਂਦਾ ਇਹ ਕਿੱਥੋਂ ਆ ਗਏ ਇਹ ਕਿ ਹੋ ਜਾ ਮਟੀਰੀਅਲ ਆ ਗਿਆ ਮੈਂ ਕਿਹਾ ਇਹ ਸਿੱਤ ਹੁਣ ਆ ਗਏ ਫਿਰ ਹੁਣ ਸੰਤ ਲੋਕ ਕਾ ਨੇ ਲੈ ਹੁੰਦਾ ਅੱਖ ਕੇ ਵੀ ਯਾਰ ਇਹਨਾਂ ਨੂੰ ਹੀ ਚੈੱਕ ਕਰ ਲੈਣਾ ਅੱਖੇ ਹੋਏ ਲੋਕ ਜਦੋਂ ਕੋਈ ਫੈਸਲਾ ਲੈਂਦੇ ਨਾ ਫਿਰ ਆ ਕਕੇ ਅਸੀਂ ਆ ਗਏ ਅਸੀ ਆ ਕੇ ਕੰਮ ਸਿੱਖ ਗਿਆ ਉਹਨੂੰ ਮੈਂ ਤਾਂ ਕਹਿਣਾ ਉਹਨਾਂ ਮੈਂ ਅੱਜ ਵੀ ਕਹਿ ਦਿੰਨਾ ਵੀ ਸਾਈਕਲ ਚਲਾਉਣ ਦੇ ਚਾਰ ਤਰੀਕੇ ਨੇ ਪਹਿਲਾਂ ਜਿਹੜਾ ਅੱਧੀ ਕੈਂਚੀ ਸਿੱਖਦਾ ਡਿੱਗ ਪੈਂਦਾ ਉਹ ਕਦੇ ਕਦੇ ਲੱਤ ਤੇ ਸਾਟੀ ਦੀ ਬਜਾ ਨੇ ਖੋਚ ਤੇ ਖੋਚ ਜੀ ਤੇ ਮੇਰੇ ਵੀ ਨਿਸ਼ਾਨ ਜਾਏਗੇ ਨਾ ਜੀ ਫੇਰ ਉਹ ਪੂਰੀ ਕੈਂਚੀ ਮਾਰ ਲੱਗ ਜਾਂਦਾ ਡੰਡੇ ਨੂੰ ਫੜ ਕੇ ਇੱਕ ਹੈਂਡਲ ਫੜ ਕੇ ਤੇ ਪੂਰੀ ਕੈਂਚੀ ਉਦੋਂ ਉਹਦਾ ਕੰਟਰੋਲ ਥੋੜਾ ਸਾਈਕਲ ਤੇ ਵਧ ਜਾਂਦਾ ਫਿਰ ਰੋਕਣਾ ਵੀ ਸਿੱਖ ਜਾਂਦਾ ਵੀ ਇਹਨੂੰ ਰੋਕਣਾ ਹੈ ਰੋਕਣਾ ਫਿਰ ਉਹ ਡੰਡੇ ਤੇ ਆ ਜਾਂਦਾ ਡੰਡੇ ਤੇ ਕੱਲੇ ਡੰਡੇ ਤੇ ਫਿਰ ਉਹ ਕਈ ਵਾਰੀ ਡੰਡੇ ਤੇ ਜਦੋਂ ਆਉਂਦਾ ਨਾ ਤਾਂ ਫਿਰ ਉਹ ਰੋਕਿਆ ਨਹੀਂ ਜਾਂਦਾ ਕੰਦ ਕੋੰਦੀ ਚ ਮਾਰ ਕੇ ਖੜਾਉਂਦਾ ਫਿਰ ਉਹ ਵੀ ਐਚ ਜੇ ਚ ਮਾਰਦੇ ਆ ਤੇ ਉੱਥੇ ਉਤਰ ਜਾਂ ਕੋਈ ਗੱਲ ਨਹੀਂ ਸਾਈਕਲ ਡਿੱਗ ਪੂਆ ਫਿਰ ਉਹ ਕਾਠੀ ਤੇ ਆ ਜਾਂਦਾਈ ਕਾਠੀ ਤੇ ਜਦੋਂ ਆਂਗਾ ਨਾ ਕੰਟਰੋਲ ਹੋ ਜਾਂਦਾ ਉਹਦਾ ਉਹਨੂੰ ਸਾਰਾ ਕੁਝ ਪਤਾ ਲੱਗ ਜਾਂਦਾ ਇੱਥੋਂ ਸੱਜੇ ਮੋੜਨਾ ਹੈ ਇੱਥੋਂ ਕਬੇ ਮੋੜਨਾ ਹੈ ਆਹ ਬ੍ਰੇਕ ਨੇ ਫੇਰ ਉਹ ਕੱਲ ਕਾਠੀ ਤੇ ਤਾਂ ਆ ਜਾਂਦਾ ਹੈ ਜਦੋਂ ਉਹਨੂੰ ਕੋਈ ਬੰਦਾ ਮਿਲ ਜੇ ਭਾਈ ਸ਼ਹਿਰ ਚੱਲੇ ਆ ਮੈਨੂੰ ਲੈ ਜਾ ਉਹ ਕਹਿੰਦਾ ਭਾਈ ਐਂ ਕਰ ਤਖ ਤੇਰਾ ਨਾ ਮੇਰਾ ਕੋਈ ਬੈਰ-ਵਿਰੋਧ ਨਹੀਂ ਮੈਨੂੰ ਖਿੱਚਣਾ ਨਹੀਂ ਆਉਂਦਾ ਵੀ ਤੂੰ ਜਲਾਲਾ ਮੈਂ ਮਗਰ ਵੇਣਾ ਉਦੋਂ ਉਹਨੂੰ ਸਵਾਰੀ ਖਿੱਚਣੀ ਨਹੀਂ ਆਉਂਦੀ ਬੈਲੈਂਸ ਨਹੀਂ ਬਣਦਾ ਹੌਲੀ-ਹੌਲੀ ਫਿਰ ਉਹਨੂੰ ਖਿੱਚਣਾ ਵੀ ਆ ਜਾਂਦਾ ਹੁਣ ਅਸੀਂ ਐਸ ਲੈਵਲ ਤੇ ਪਹੁੰਚ ਗਏ ਕਿ ਅੱਧੀ ਕੈਂਚੀ ਪੂਰੀ ਕੈਂਚੀ ਡੰਡਾ ਕਾਠੀ ਹੁਣ ਖਿੱਚਣਾ ਵੀ ਆ ਗਿਆ ਹੁਣ ਅਸੀਂ ਕੈਰੀਅਰ ਦੇ ਪਿੱਛੇ ਬਿਠਾ ਕੇ ਬੰਦਾ ਨਾਬੇ ਛੱਡਿਆ ਉਹਨੇ 90 ਤੱਕ ਖਿੱਚਣਾ ਆ ਗਿਆ ਸਾਨੂੰ ਇਹੀ ਕਹਿੰਦੇ ਸੀ ਨਾ ਤਜਰਬਾ ਨਹੀਂ ਹੈਗਾ ਮੈਂ ਕਿਹਾ ਤਜਰਬੇਕਾਰਾਂ ਤੂੰ ਤਾਂ ਦੁਖੀ ਨੇ ਇਹਦੇ ਕੋਲੇ ਤਜਰਬਾ ਨਹੀਂ ਤਜਰਬਾ ਕਹਦਾ ਤੈਨੂੰ ਯਾਰ ਬਾ ਹਾਂ ਮੇਰੇ ਕੋਲੇ ਬੱਸਾਂ 'ਚ ਹਿੱਸਾ ਪਾਉਣ ਦਾ ਕੋਈ ਤਜਰਬਾ ਨਹੀਂ ਮੇਰੇ ਕੋਲੇ ਰੇਤੇ ਦੀਆਂ ਖੱਡਾਂ 'ਚ ਹਿੱਸਾ ਪਾਉਣ ਦਾ ਕੋਈ ਤਜਰਬਾ ਨਹੀਂ ਮੇਰੇ ਕੋਲੇ ਲੋਕਾਂ ਦੇ ਢਾਬਿਆਂ 'ਚ ਹਿੱਸਾ ਪਾਉਣ ਦਾ ਕੋਈ ਦੀਰਬਾ ਨਹੀਂ ਮੇਰੇ ਕੋਲੇ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣ ਦਾ ਬਹੁਤ ਜ਼ਰੂਰਦਾ ਉਹ ਇਹਨਾਂ ਨੇ ਕਦੇ ਪਾਇਆ ਨਹੀਂ ਆਈ ਹਾਲ ਕਾਂਗਰਸ ਦਾ ਸੀ ਉਹ ਉਹਨਾਂ ਨੇ ਵਧਾਤਾ ਸਾਰਾ ਕੁਝ ਕੇਸ ਖਰਾਬ ਕਰਤੇ ਤੁਸੀਂ ਆਪ ਦੇਖ ਲਓ ਇਹ ਮੈਨੂੰ ਕਹਿਣ ਦੀ ਲੋੜ ਆ ਹੁਣ ਪਹਿਲਾਂ ਕਹਿੰਦੇ ਸੀ ਵੱਡੀਆਂ ਮੱਛੀਆਂ ਨਹੀਂ ਫੜਦੇ ਵੱਡੀਆਂ ਮੱਛੀਆਂ ਨਹੀਂ ਫੜਦੇ ਜਿੱਤੇ ਵੱਡਾ ਫੜ ਲਿਆ ਉਹਦੇ ਸਾਰੇ ਉਹਦੇ ਹੱਕੇ ਚ ਆ ਗਏ ਜੀ ਹੁਣ ਇਹ ਕਹਿਣ ਦੀ ਲੋੜ ਹੈ ਵੀ ਕੌਣ ਘਰੇਲੇ ਹੋਏ ਸੀਗੇ ਚੰਨੀ ਮਜੀਠੇ ਦੇ ਹੱਕੇ ਚ ਬੋਲੇ ਆ ਬਾਜਵਾ ਮਜੀਠੇ ਦੇ ਹੱਕੇ ਚ ਬੋਲੇ ਆ ਖੈਰਾ ਉਹ ਤਾਂ ਚਲੋ ਆਪ ਹੀ ਫਸੂਣ ਉਸੇ ਚੱਕਰ 'ਚ ਉਹ ਵੀ ਹੱਕ 'ਚ ਬੋਲੇ ਤਾਂ ਚਲੋ ਸਟਾਫ ਮੈਂਬਰ ਉਹਦਾ ਬਿੱਟੂ ਉਹਦੇ ਹੱਕ 'ਚ ਬੋਲੇਆ ਕੈਪਟਨ ਅਮਰਿੰਦਰ ਉਹਦੇ ਹੱਕ 'ਚ ਬੋਲੇਆ ਫਿਰ ਮੈਨੂੰ ਦੱਸੋ ਪੰਜਾਬ ਨੂੰ ਬਚਾਉਣ ਵਾਲਾ ਕੌਣ ਸੀਗਾ ਭਾਈ ਜੇ ਆਵਾਜ਼ ਦੀ ਪਾਰਟੀ ਨਾ ਹੁੰਦੀ ਇੱਥੇ ਸਾਰੇ ਰਲੇ ਹੋਏ ਨੇ ਜਦੋਂ ਲੋਕਾਂ ਨੇ ਰੌਲਾ ਪਾਇਆ ਸਭ ਤੋਂ ਪਹਿਲਾਂ ਚੰਨੀ ਮੁੱਕ ਰਹੀ ਹੈ ਕਹਿੰਦਾ ਮੈਨੂੰ ਲੱਗਾ ਪਰਗਟ ਨੂੰ ਫੜਨ ਲੱਗੇ ਨੇ ਲੈ ਪਰਗਟ ਦਾ ਲੈਣਾ ਦੇਣਾ ਕੀ ਹੈ ਯਾਰ ਇਹ ਚ ਮੈਂ ਲੜਾ ਪਰਗਟ ਨੂੰ ਫਸਾਉਣਾ ਚਾਹੁੰਦਾ ਹਾਣਾ ਆਪਸ ਚੈਨ ਨਾ ਕੰਮ ਇਹਨਾਂ ਦਾ ਕੋਈ ਕਿਧਰ ਇਹਨੂੰ ਕੋਈ ਕਿਧਰ ਇਹਨੂੰ ਸੋ ਇਹਨਾਂ ਦਾ ਇਹ ਇਹਨਾਂ ਦਾ ਰੌਲਾ ਕੁਰਸੀਆਂ ਦਾ ਚੱਲ ਰਿਹਾ ਹੈ ਆਪਣਾ ਰੌਲਾ ਪੰਜਾਬ ਨੂੰ ਦੁਬਾਰੇ ਤਰੱਕੀ ਦਾ ਚੱਲ ਰਿਹਾ ਹੈ ਇਹਨਾਂ ਦਾ ਕੁਰਸੀਆਂ ਦਾ ਚੱਲ ਰਿਹਾ ਹੈ ਕੋਈ ਕਿਸੇ ਨੂੰ ਗੱਲ ਲਾਇਆ ਜਾਂਦਾ ਕੋਈ ਕਿਸੇ ਨੂੰ ਗੱਲ ਆਉਂਦਾ ਕੋਈ ਕਿਤੇ ਨਹੀਂ ਜਾਂਦਾ ਕੋਈ ਕਿਤੇ ਨਹੀਂ ਜਾਂਦਾ ਕੋਈ ਕਿਸੇ ਨੂੰ ਜੁਆਇਨ ਕਰਾ ਜਾਂਦਾ ਕੋਈ ਕਿਸੇ ਨੂੰ ਕਹਿੰਦਾ ਮੈਂ ਜੁਆਇਨ ਨਹੀਂ ਕਰਦਾ ਮੈਂ ਇਹਨੂੰ ਮੰਨਦਾ ਹੀ ਨਹੀਂ ਦੀ ਜੁਆਇਨਿੰਗ ਆ ਕੰਮ ਚੱਲ ਰਿਹਾ ਹੈ ਨਾ ਮੈਂ ਕਰੇ ਪੰਜਾਬ ਬਾਰੇ ਸੋਚੇ ਨਾ ਕਦੇ ਪੰਜਾਬ ਦੀ ਗੱਲ ਕੀਤੀ ਹੈ ਨਾ ਭਗਵਾਨ ਤੁਮਾਨੂੰ ਗਾਣਾ ਕੇਜਰੀ ਵਾਲ ਨੂੰ ਗਾਣਾ ਬੱਸ ਕਹਿੰਦੇ ਐ ਗਾਣਾ ਕੱਢ ਕੇ ਆ ਜਾਗੇ ਅਸੀਂ ਐ ਕਿਵੇਂ ਆ ਜਾਓਗੇ ਵੀ ਅਹਾਜੇ ਚੀਜ਼ਾਂ ਕਦੇ ਪਹਿਲਾ ਫੰਕਸ਼ਨ ਹੋਏ ਵੀ ਕੈਂਸਰ ਦੀਆਂ ਬੱਸਾਂ ਵੀ ਜਾ ਕੇ ਘਰ ਘਰ ਦੇਖਿਓ ਲੋਕੋ ਕੋਈ ਗੱਲ ਨਹੀਂ ਡਰੋ ਨਾ ਕੁਝ ਨਹੀਂ ਹੁੰਦਾ ਇਲਾਜ ਕਰ ਲਾਂਗੇ ਕਦੇ ਹੋਏ ਫੰਕਸ਼ਨ ਐ ਹਾਜੀ ਕਦੇ ਨਿਯੁਕਤੀ ਪੱਤਰ ਸਮਰੋਹ ਹੋਏ ਵੀ 55000 ਨੌਕਰੀ ਦੇਣੀ ਐ ਜੀ ਅੱਜ ਆਣਿਆਂ ਨੂੰ ਅੱਜ ਆਣਿਆਂ ਨੂੰ ਕਦੇ ਹੋਏ ਫੰਕਸ਼ਨ ਕਦੇ ਸਕੂਲ ਆਫ ਐਮੀਨੈਂਸ ਰਾਜ ਹਾਈ ਨੂੰ ਬਣਾ ਕੇ ਉਹਨੂੰ ਹੋਰ ਅਪਗ੍ਰੇਡ ਕਰਨ ਦਾ ਫੰਕਸ਼ਨ ਹੋਇਆ ਕਦੇ ਜੀ ਇੱਥੋਂ ਵੀ ਵੱਡੇ ਵੱਡੇ ਪੋਲਿਟਿਸ਼ੀਅਨ ਜਿਹੜੇ ਨੇ ਸਰਕਾਰ ਦਾ ਹਿੱਸਾ ਰਹੇ ਨੇ ਸੰਗਰੂਰ ਤੋਂ ਕਦੇ ਨਰਸ ਸਿੰਘ ਕਾਲਜ ਬਾਰੇ ਸੋਚਿਆ ਕਦੇ ਮੈਡੀਕਲ ਕਾਲਜ ਲਿਆਉਣ ਬਾਰੇ ਸੋਚਿਆ ਨਾ ਸਰੂਪਾ ਪਾਇਆ ਬੋਲੇ ਸੋ ਅਚਲੋ ਵੀ ਬਹੁਤ ਬਲ ਮਿਲ ਗਿਆ ਪਾਰਟੀ ਨੂੰ ਅੱਜ ਫਲਾਨਾ ਆ ਗਿਆ ਜੀ ਫਲਾਨਾ ਆ ਗਿਆ ਆ ਕੱਲ ਪਰਸੋਂ ਮੈਂ ਫੇਰ ਪੜਿਆ ਇੱਕ ਵਾਰੀ ਫੇਰ ਪੜਿਆ ਕਿ ਬਲਦੇਮਾਨ ਆ ਗਿਆ ਮੈਂ ਕਿਹਾ ਵੀ ਫੇਰ ਆ ਗਿਆ ਮੈਂ ਕਿਹਾ ਇਹ ਪਤਾ ਕਰੋ ਕਿੰਨੀ ਵਾਰ ਆਇਆ ਤੇ ਕਿੰਨੀ ਵਾਰ ਗਿਆ ਐਥੇ ਖੜੇ ਰਹਿਾਂਗੇ ਯਾਰ ਬੱਸ ਅਸੀਂ ਸਾਨੂੰ ਹੋਰ ਕੋਈ ਮਤਲਬ ਮਿਲਣਾ ਹੀ ਨਹੀਂ ਮਤਲਬ ਐਥੇ ਹੀ ਖੜੇ ਰਹਿਾਂਗੇ ਹਾਰੰਦ ਦੇ ਰਿਕਾਰਡ ਬਣਾ ਚੁੱਕੇ ਨੇ ਬੰਦੇ ਫੇਰ ਫੇਰਦੇ ਉੱਥੇ ਕਿਸੇ ਨਵੇਂ ਬੰਦੇ ਨੂੰ ਆਉਣ ਦੇਣਗੇ ਆਪਦੀ ਪਾਰਟੀ 'ਚ ਹਜੇ ਵੀ ਨਹੀਂ ਸਿੱਖੇ ਵੀ ਹੁਣ ਤਾਂ ਕਿਸੇ ਨਵੇਂ ਵਲੰਟੀਅਰ ਨੂੰ ਦੇ ਦੋ ਹੁਣ ਉਹ ਗਾਲ ਤਿਆਰ ਕਰ ਲਿਆ ਹਜੇ ਵੀ ਨਹੀਂ ਸਿੱਖੇ ਧਰਮ ਵਾਲੇ ਪਾਸਿਓਂ ਲੁੱਟ ਕੇ ਖਾ ਗਏ ਜੀ ਅੱਪਾ ਤਾਂ ਨਿਸ਼ਾਨ ਸਾਹਿਬ ਦੂਰੋਂ ਵੀ ਨਜ਼ਰ ਆ ਜੇ ਮੱਥਾ ਟੇਕ ਦਿੰਨੇ ਆ ਇਹ ਨਹੀਂ ਵੀਰੋ ਇਹ ਤਾਂ ਰੱਬ ਨੂੰ ਟੱਬ ਸਮਝਦੇ ਆ ਇਹ ਜੇ ਕੱਲ ਨੂੰ ਲੜਨਗੇ ਉੱਥੇ ਦੇਖਿਓ ਤੁਸੀਂ ਆ ਸਾਡਾ ਜੀ ਆ ਸਾਡਾ ਜੀ ਆ ਛੋਡਾ ਜੀ ਆ ਇਟਾ ਜੀ ਆ ਇਹਦਾ ਜੀ ਉਹਦਾ ਜੀ ਲੈ ਹੱਦ ਆ ਯਾਰ ਪਰ ਕੋਈ ਗੱਲ ਨਹੀਂ ਸਿਆਣੇ ਕਹਿੰਦੇ ਆ ਰੱਬ ਦੀ ਚੱਕੀ ਚੱਲਦੀ ਥੋੜੀ ਜੀ ਹੌਲੀ ਹੈ ਪਰ ਪੀਂਦੀ ਬਹੁਤ ਬਰੀਕ ਹੈ ਐਸਾ ਪਹੀ ਹੀ ਜਾਂਦੀ ਹੈ ਨਾ ਉਹ ਵੀ ਤੁਸੀਂ ਦੇਖੋਗੇ ਕੀ ਟੈਲੈਂਟ ਹੈ ਮੈਨੂੰ ਇਹ ਦੰਦੋ ਜੀ ਪ੍ਰਕਾਸ਼ ਸਿੰਘ ਬਾਦਲ ਦੇ ਮੁੰਡੇ 'ਚ ਕਿਹੜਾ ਟੈਲੈਂਟ ਹੈ ਜਿਹੜਾ ਸਾਡੇ ਬਜਵਾਕਾਂ 'ਚ ਹੈ ਨਹੀਂ ਵੀ ਉਹਨੂੰ ਹੀ ਅੱਗੇ ਆਉਣਾ ਚਾਹੀਦਾ ਹੈ ਪੰਜਾਬੀ ਉਹਨੂੰ ਨਹੀਂ ਬੋਲਣੀ ਆਉਂਦੀ ਸਿੱਖ ਇਤਿਹਾਸ ਦਾ ਉਹਨੂੰ ਨਹੀਂ ਪਤਾ ਉਪਰ ਇਹ ਕਹ ਦਿੰਦਾ ਹੈ ਉਹਨੇ ਤਾਂ ਕੀ ਹੋਇਆ ਜਾ ਕੇ YouTube ਤੇ ਹੁਣੀ ਖੋਲ ਲਿਓ ਕਿ ਗੁਰੂ ਰਾਮਦਾਸ ਜੀ ਜੇ ਚਾਹੁੰਦੇ ਉਸ ਵੇਲੇ ਕਿਸੇ ਅਮਰਤਾਰੀ ਸਿੰਘ ਤੋਂ ਸਿੱਧਰਵਾਰ ਸਾਹਿਬ ਜੀ ਦਾ ਤੋਂ ਘਾਟਨ ਕਰਾ ਸਕਦੇ ਸੀ ਪਰ ਉਹਨਾਂ ਨੇ ਇੱਕ ਮੁਸਲਮਾਨ ਮੀਆਂ ਮੀਰ ਤੋਂ ਕਰਵਾਇਆ ਉਹਨੂੰ ਕੌਣ ਸਮਝਾਵੇ ਸੁਖਵੀਰ ਸਿੰਘ ਅਮਰਤਾਰੀ ਸਿੰਘ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੇ ਬਾਅਦ ਚ ਦਸਵੇਂ ਗੁਰੂ ਨੇ ਉਹ ਤਾਂ ਚੌਥੇ ਗੁਰੂ ਸੀ ਪਤਾ ਹੀ ਨਹੀਂ ਜੋ ਉਹ ਬੋਲਣਾ ਬੋਲ ਦਿਓ ਚੱਕ ਦਿਓ ਬਾਪੂ ਨੇ ਦੇਤੀ ਕੁਰਸੀ ਬੋਲੀ ਜਾਓ ਕਦੇ ਪਰਪੁਰ ਵੀ ਲਿਆ ਕਰੋ ਕੋਈ ਕਿਤਾਬ ਪੜ ਲਿਆ ਕਰੋ ਵੀ ਇਹਦੇ ਚ ਕੀ ਲਿਖਿਆ ਹੋਇਆ ਹੈ ਕਿੱਧਰ ਨੂੰ ਜਾ ਰਹੇ ਆ ਕੀ ਨਾ ਕੱਖ ਨਹੀਂ ਪਤਾ ਹੁਣ ਮੈਂ ਤਾਂ ਕਰ ਜਾਂਦਾ ਜੇ ਮੈਥੋਂ ਗਲਤੀ ਹੋ ਗਈ ਆਜੋ ਗਲਤੀ ਤੇ ਤੂੰ ਹਿੰਨ ਕਿਉਂ ਆਉਣਗੇ ਉਹ ਜਦੋਂ ਜਦੋਂ ਉਹ ਕਹਿੰਦੇ ਸੀ ਕਿ ਇਥੋਂ ਗਲਤੀ ਹੋਈ ਜਾਂਦੀ ਹੈ ਛੱਡ ਦੇ ਉਹ ਤਾਂ ਕਹਿੰਦਾ ਨਾ ਮੈਂ ਨਹੀਂ ਛੱਡਦਾ ਮੈਂ ਆ ਹੁਣ ਕਹਿੰਦਾ ਆ ਜੋ ਜਿਵੇਂ ਮਰਜੀ ਕਰ ਲੋ ਕਿਉਂਕਿ ਪੱਕਾ ਪਤਾ ਹੈ ਨਾ ਅਕਾਲੀ ਦਲ ਦੇ ਟੋਟੇ ਹੋਣ ਲੱਗੇ ਹੁਣ ਮੈਨੂੰ ਪੱਤਰਕਾਰਾਂ ਨੇ 2019 ਚ ਪੁੱਛੇ ਸੀ ਮੈਂ ਲੱਗਾ ਫੁੱਲ ਸਾਹ ਬੈਠੇ ਆ ਆਪ ਸਾਹਮਣੇ ਪੱਤਰਕਾਰ ਬੈਠੇ ਸਾਰੇ ਮੈਂ ਉਹਦੇ ਐਮਪੀ ਲੜ ਰਿਆ ਸੀ 2019 ਚ ਮੈਨੂੰ ਪੱਤਰਕਾਰ ਨੇ ਪੁੱਛੇ ਅਕਾਲੀ ਦਲ ਦਾ ਕੀ ਪਿਵਖਿਆ ਮੈਂ ਕਹਿੰਦਾ ਸਿੱਧਾ ਲਿਖ ਲੋ ਪ੍ਰਚਾਪ ਦਿਓ ਇਹ ਮਰੀਨ ਪੱਤਰਕਾਰ ਆਪਦੇ ਦਿਲੋਂ ਤਾਂ ਇੱਥੋਂ ਭੇਜ ਦਿੰਦੇ ਨੇ ਉੱਥੇ ਛੱਪਦਾ ਨਹੀਂ ਜੀ ਉੱਥੇ ਹੋਰ ਬੈਠੇ ਹੁੰਦੇ ਆ ਜੀ ਉਹਨਾਂ ਨੇ ਟਾਈਟਲ ਬਦਲ ਦਿੰਦੇ ਨੇ ਮੈਂ ਕਿਹਾ ਸਿੱਧਾ ਲਿਖ ਲਓ ਅਕਾਲੀ ਦਲ 1920 ਚ ਸ਼ੁਰੂ 2019 ਚ ਖਤਮ 99 ਸਾਲਾ ਲੀਜ਼ ਮੈਂ ਕਿਹਾ ਨਿਬੜ ਗਿਆ ਕੰਮ ਉਹੀ ਕੰਮ ਹੋਇਆ ਜੀ ਹੁਣ ਦੇਖੋ ਪਾੜ ਕੇ ਦਿਖਾਓ ਅਕਾਲੀ ਦਲ ਕਿੱਥੇ ਜੇ ਕਿਸੇ ਕੋਈ ਜਾਂਚ ਕਮੇਟੀ ਬਣਾਉਣ ਵਾਸਤੇ ਇਹਨਾਂ ਨੂੰ 11 ਮੈਂਬਰੀ ਕਮੇਟੀ ਬਣਾਉਣੀ ਪੈ ਜੇ 11 ਮੈਂਬਰੀ ਬਣਦੀ ਨਹੀਂ 5 ਮੈਂਬਰੀ ਬਣਾਉਂਦੇ ਜਾਂ 3 ਮੈਂਬਰੀ ਕੋ 11 ਹੈ ਹੀ ਨਹੀਂ 11 ਮੈਂਬਰੀ ਨਹੀਂ ਕਰੋ ਪੂਰੇ 11 ਤੁਸੀਂ ਗਿਣ ਕੇ ਦਿਖਾ ਦਿਓ ਆ 11 ਹੋ ਸਕਦੇ ਨੇ ਕਰੋ ਕਿੱਥੇ ਅਕਾਲੀ ਦਲ ਦਾ ਇਤਿਹਾਸ ਮੋਰਚਿਆਂ ਦਾ ਕਿੱਥੇ ਅਕਾਲੀ ਦਲ ਦਾ ਇਤਿਹਾਸ ਕੁਰਬਾਨੀਆਂ ਦਾ ਕਿੱਥੇ ਇਹ ਸਮਝਿਆ ਜਾਂਦਾ ਸੀ ਕਿ ਜੇ ਕੋਈ ਬੱਚਾ ਵਿਗੜ ਗਿਆ ਜਵਾਗ ਵਿਗੜ ਗਿਆ ਆ ਤਾਂ ਵਿਗੜਦੀਆਂ ਜਾਂਦੀਆਂ ਅਕਾਲੀ ਦਲ ਚ ਭਰਤੀ ਕਰਾ ਦਿਓ ਆਪ ਹੀ ਠੀਕ ਹੋ ਜੂ ਹੁਣ ਉਲਟਾ ਹੈ ਜੇ ਚੰਗਾ ਭਲਾ ਜਵਾਕ ਹੈ ਤੁਹਾਡਾ ਅਕਾਲੀ ਦਲ ਚ ਭਰਤੀ ਕਰਾ ਦਿਓ ਚਿੱਟਾ ਵੇਚਣ ਲੱਗ ਜੂ ਜਾਂ ਖਾਣੇ ਲੱਗ ਜੂ ਆ ਇੱਥੇ ਤੱਕ ਲੈ ਆ ਜੀ ਸੋ ਇਸ ਕਰਕੇ ਆਹੀ ਕਾਂਗਰਸ ਆ ਉੱਥੇ ਫਿਰਦੇ ਆਪਾ ਪੌਕ ਜੋ ਲੋਗਦੇ ਆ ਮੁੱਖ ਮੰਤਰੀ ਮੈਂ ਮੁੱਖ ਮੰਤਰੀ ਮੈਂ ਮੁੱਖ ਮੰਤਰੀ ਮੈਂ ਮੁੱਖ ਮੰਤਰੀ ਐਤੋ ਹੀ ਚੱਲੀ ਜਾਂਦਾ ਕੁਰਸੀਆਂ ਕਰਸੀਆਂ ਉਹਨਾਂ ਦੀਆਂ ਸਟੇਜ ਤੇ ਸਟੇਜ ਤੇ ਜ਼ਿਆਦਾ ਬੰਦੇ ਹੁੰਦੇ ਆ ਮੂਹਰੇ ਘੱਟ ਹੁੰਦੇ ਆ ਲੜ ਪੈਂਦੇ ਆ ਆਪਸ ਵਿੱਚ ਕੁਰਸੀਆਂ ਚਲਦੀਆਂ ਉੱਥੇ ਫਿਰ ਕੋਈ ਨਾ ਕੋਈ ਉਂਗਲ ਲਾਂਦਾ ਨਾ ਉਹ ਤਾਂ ਇਹ ਕਹਿੰਦੇ ਨੇ ਵੀ ਤੂੰ ਥੋੜਾ ਤਾਂ ਹੁਣ ਜਮਾਨਾ ਲੰਘ ਗਿਆ ਜੀ ਸਾਨੂੰ ਦਿਓ ਮੌਕਾ ਉਹ ਦੂਜਾ ਕਹਿੰਦੇ ਜਮਾਨਾ ਕਿਵੇਂ ਲੰਘ ਗਿਆ ਅਸੀਂ ਹੈਗੇ ਆ ਅਸੀਂ ਟਕਸਾਲੀਆਂ ਅਸੀਂ ਉਹ ਆਇਆ ਉਹ ਇਸ ਚੱਕਰਾਂ 'ਚ ਫਿਰਦੇ ਨੇ ਕੋਈ ਪੰਜਾਬ ਦਾ ਮੁੱਦਾ ਡਿਸਕਸ ਕਰਦਾ ਜੀ ਮੈਨੂੰ ਇਹ ਦੱਸ ਦੋ ਵੀ ਪੰਜਾਬ ਦਾ ਪਾਣੀ ਕਿਵੇਂ ਬਚਾਉਣਾ ਹੈ ਪੰਜਾਬ ਦੀ ਜਵਾਨੀ ਕਿਵੇਂ ਬਚਾਉਣੀ ਹੈ ਕੋਈ ਕਰਦਾ ਡਿਸਕਸ ਵਿਪੱਖਸ਼ ਤੋਂ ਗ੍ਰਦੀ ਪਾਰਟੀ ਨਾ ਸਿਰਫ 2027 'ਚ ਅਸੀਂ ਤੇਰੀਆਂ ਚੀਕਾਂ ਘੜਾ ਦੇਾਂਗੇ ਇਹਦੀਆਂ ਆਕੜਾ ਦੇਾਂਗੇ ਆਗਿਆ ਆਗੜਾ ਕੋਈ ਮੈਨੀਫੈਸਟੋ ਦੇ ਰਹੇ ਨਾ ਨਾ ਦੋ ਤਿੰਨ ਨੇ ਤਾਂ ਆਪ ਹੀ ਟਿਕਟਾਂ ਡਿਕਲੇਅਰ ਕਰਤੀਆਂ ਕਹਿੰਦੇ ਮੈਂ ਲੜੂੰ ਤੂੰ ਰਵਾ ਨਹੀਂ ਨਾ ਦੇਖਿਓ ਤੁਸੀਂ ਇਹਨਾਂ ਦਾ ਇਹਨੂੰ ਆਪਾਂ ਪੰਜਾਬੀ ਚ ਕਾਟੋ ਪਲੇਸ਼ ਕਹਿੰਦੇ ਆ ਤੁਸੀਂ ਕਾਟੋ ਕਲੇਸ਼ ਉਹਨਾਂ ਦੇਖਿਓ ਇਹਨਾਂ ਦਾ ਕਿਉਂਕਿ ਪਹਿਲਾਂ ਦੇਖਿਆ ਹੋਇਆ ਆਪਾਂ ਨੇ ਏਸੇ ਕਰਕੇ ਤਾਂ ਲੋਕ ਦੁਖੀ ਨੇ ਯਾਰ ਤੂੰ ਆਪ ਤੇ ਲੜੀ ਜਾਂਨੇ ਉਹ ਸਾਡੇ ਵਾਸਤੇ ਵੀ ਕਦੇ ਲੜ ਲਓ ਵੀ ਸਾਡੇ ਹੱਕਾਂ ਵਾਸਤੇ ਵੀ ਕਦੇ ਲੜ ਲਓ ਨਾ ਉਹ ਗਿਆ ਕਿਤੇ ਕੋਈ ਜ਼ਿੰਮੇਵਾਰ ਸ਼ਹਿਰ ਆਇਆ ਲਾਲਾ ਜੀ ਦੀ ਦੁਕਾਨ ਤੇ ਉੱਥੇ ਮਖਿਆਲ ਵਾਲਾ ਪੀਪਾ ਪਿਆ ਸੀ ਆਹ ਉਹ ਗੱਲ ਆਉਣ ਵਾਲੀ ਗੱਲ ਦੱਸਦਾ ਮੈਂ ਤੁਹਾਨੂੰ ਉਹ ਕਿਤੇ ਸ਼ਹਿਦ ਵਾਲੇ ਪੀਪੇ ਚੋਂ ਲਾਈ ਉਂਗਲ ਜੀ ਬڑا ਸਵਾਲ ਹੈ ਕਹਿੰਦਾ ਲਾਲਾ ਜੀ। ਬਾਕੀ ਬਚਦਾ ਉਹਨੇ ਕੰਨ ਦੇਣਾ ਪੁੱਛਤਾ। ਉਹ ਮਿੱਠਾ ਦੇਖ ਕੇ ਮੱਖੀਆਂ ਆ ਗਈਆਂ। ਮੱਖੀਆਂ ਦੇਖ ਕੇ ਛਿਪਕਲੀ ਆ ਗਈ। ਛਿਪਕਲੀ ਨੂੰ ਦੇਖ ਕੇ ਚੂਹੇ ਨੇ ਛਾਲ ਮਾਰੀ ਛਿਪਕਲੀ ਤੇ। ਚੂਹੇ ਨੂੰ ਦੇਖ ਕੇ ਬਿੱਲੀ ਪੈ ਗਈ। ਕੋਈ ਗਾਹਕ ਆਇਆ ਸੀ ਉਹਦੇ ਨਾਲ ਕੁੱਤਾ ਸੀ ਕੁੱਤਾ ਬਿੱਲੀ ਨੂੰ ਪੈ ਗਿਆ। ਲਾਲਾ ਜੀ ਨੇ ਅੱਧਾ ਕਿਲੋ ਦਬੱਟਾ ਕੁੱਤੇ ਦੇ ਮਾਰਨਾ ਸੀ ਵੱਜ ਗਿਆ ਗਾਹਕ ਦੇ। ਉਹਦੇ ਸਿਰ 'ਚ ਪਾੜ ਖੁੱਲ ਗਿਆ ਖੂਨ ਚੱਲ ਪਿਆ ਉਹ ਜਿਹਨੇ ਉਂਗਲ ਲਾਈ ਸੀ ਉਹ ਕਹਿੰਦਾ ਮੈਂ ਲਾਲਾ ਜੀ ਤੁਹਾਡਾ ਤਾਂ ਕੰਮ ਵੱਧ ਗਿਆ ਮੈਂ ਕੱਲ ਨੂੰ ਆਉਂਗਾ ਹੁਣ ਉਹ ਤਾਂ ਲੰਘ ਗਿਆ ਭਾਈ ਉਂਗਲ ਲਾ ਕੇ ਆਵਦੀ ਸੋਹੇ ਨਾ ਉਂਗਲ ਲਾਉਣਾਂ ਤੋਂ ਬਚਿਓ ਇਹ ਬੜੇ ਬੈਠੇ ਐ ਤੇ ਪੰਜਾਬ ਨੂੰ ਜੇ ਦੁਬਾਰੇ ਪੰਜਾਬ ਬਣਾਉਣਾ ਹੈ ਤਾਂ ਤੰਦਰੁਸਤ ਪੰਜਾਬ ਬਣਾਈਏ ਪੜਿਆ ਲਿਖਿਆ ਪੰਜਾਬ ਬਣਾਈਏ ਸਾਡੇ ਬੱਚੇ ਅੱਜ ਮੈਨੂੰ ਖੁਸ਼ੀ ਹੈ